ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਸੀਂ Maan Creation Boutique ਤੋਂ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਬਹੁਤ ਹੀ ਸੋਹਣੇ ਜਿਹੇ ਸੂਟ। ਇਹ ਜੀ ਆਪਾਂ ਮਾਸੀ ਭਾਂਜੀ ਦੇ ਸੇਮ ਇੱਕੋ ਜਿਹੇ ਸੂਟ ਰੈਡੀ ਕੀਤੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਦੋਨਾਂ ਨੇ ਸਾਨੂੰ ਕਿਹਾ ਜੀ ਕਿ ਸਾਨੂੰ ਸੇਮ ਸੂਟ ਚਾਹੀਦੇ ਆ। ਮੇਰੇ ਆਸਟ੍ਰੇਲੀਆ ਦੇ ਕਲਾਇੰਟ ਦੇ ਸੂਟ ਆ, ਦੋਨੋਂ ਸੇਮ ਫੈਬਰਿਕ ਤੇ ਸੇਮ ਵਰਕ ਨਾਲ ਸੂਟ ਰੈਡੀ ਕੀਤੇ ਆ। ਐਂਡ ਜਿਹੜਾ ਇਹਨਾਂ ਦਾ ਦੁਪੱਟਾ ਹੈ ਜੀ, ਦੁਪੱਟਾ ਆਪਾਂ ਇਦਾਂ ਹੀ ਟਿਸ਼ੂ ਫੈਬਰਿਕ ਤੇ ਰੈਡੀ ਕੀਤਾ। ਇਹਦੇ ਫੋਰ ਸਾਈਡ ਆਪਾਂ ਲੇਸ ਲਗਾਈ ਆ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਜਿਹੜੀਆਂ ਇਹਨਾਂ ਦੀਆਂ ਬਾਟਮਾਂ ਨੇ, ਬਾਟਮ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਾਟਮਾਂ ਦੀ ਮੂਹਰੀ ਤੇ ਵੀ ਇਦਾਂ ਹੀ ਵਰਕ ਹੋਇਆ ਹੋਇਆ। ਇਹ ਵਾਲੀ ਬਾਟਮ ਵੀ ਆਪਾਂ ਸੇਮ ਰੈਡੀ ਕੀਤੀ ਆ, ਦੁਪੱਟੇ ਵੀ ਸੇਮ ਰੈਡੀ ਕੀਤੇ ਆ। ਕਹਿਣ ਦਾ ਮਤਲਬ ਕਿ ਬਿਲਕੁਲ ਸੇਮ ਸੂਟ ਰੈਡੀ ਕੀਤੇ ਆ ਦੋਨਾਂ ਦੇ। ਆਪਾਂ ਇਹਨਾਂ ਦੀ ਤੁਹਾਨੂੰ ਨੇੜੇ ਤੋਂ ਇੱਕ ਵਾਰੀ ਵੀਡੀਓ ਦਿਖਾ ਦਿੰਦੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਐਂਡ ਇਹਦੀ ਬਾਜੂ ਦਾ ਵੀ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਾਜੂ ਵੀ ਬਹੁਤ ਹੈਵੀ ਹੋਈਆਂ ਨੇ ਰੈਡੀ। ਐਂਡ ਇਹਦੇ ਆਪਾਂ ਪਿੱਛੇ ਲਟਕਣ ਵੀ ਲਗਾਏ ਆ। ਤੁਸੀਂ ਇਹ ਸੂਟ ਨੂੰ ਕਿਸੇ ਕਲਰ ਕੰਬੀਨੇਸ਼ਨ ਹੋਰ ਦੇ ਵਿੱਚ ਵੀ ਰੈਡੀ ਕਰਾ ਸਕਦੇ ਹੋ, ਸੇਮ ਵੀ ਰੈਡੀ ਕਰਵਾ ਸਕਦੇ ਹੋ। ਤੇ ਤੁਸੀਂ ਸਾਡੇ ਕੰਮ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਜੀ। Thank you.